ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਸ੍ਰੀ ਅਕਾਲ ਤਖਸਾਲ ਸਾਹਿਬ ਔਰ ਸ੍ਰੀ ਅਕਾਲ ਤਖਸਾਲ ਸਾਹਿਬ ਦੇ ਜਥੇਦਾਰ ਦੀ ਪਦਵੀ ਦਾ ਬਹੁਤ ਉੱਚਾ ਰੁਤਬਾ ਹੈ ਸਾਡੇ ਇਤਿਹਾਸ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਸਾਡੇ ਪੰਥ ਦੇ ਵਿੱਚ ਉਹ ਇਹ ਉਹ ਪਦਵੀ ਆ ਜਿਸ ਤੇ ਕਿਸੇ ਸਮੇਂ ਜਥੇਦਾਰ ਅਕਾਲੀ ਫੂਲਾ ਸਿੰਘ ਨੇ ਰਹਿੰਦਿਆਂ ਹੋਇਆ ਬਹੁਤ ਵੱਡੇ ਕੀਰਤੀਮਾਨ ਕਾਇਮ ਕੀਤੀ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਨਾ ਕਿ ਗੜਗੜ ਸਾਹਿਬ ਆਪਾਂ ਇੱਕ ਐਸੇ ਪਰਿਵਾਰ ਦੇ ਜਿਸਨੇ ਛਰੀ ਅਕਾਲਤ ਤੱਕ ਸਾਹਮਣੇ ਪੇਸ਼ ਹੋ ਕੇ ਆਪਦੇ ਗੁਨਾਹ ਕਬੂਲ ਕੀਤੇ ਤੇ ਬਾਅਦ ਮੁੱਕਰ ਗਿਆ ਉਹਦੇ ਹਿੱਤਾਂ ਦੀ ਪਹਿਰੇਦਾਰੀ ਕਰਨ ਦੀ ਥਾਂ ਤੇ ਆਪਣੀ ਡਿਊਟੀ ਹੈ ਆਪਣਾ ਫਰਜ਼ ਹੈ ਕਿ ਆਪਾਂ ਪੰਥਕ ਸਰੂਕਾਰ ਅੱਗੇ ਰੱਖੀ ਉਹਨਾਂ ਦੀ ਪਹਿਰੇਦਾਰੀ ਕਰੀ ਸਰਬ ਸੰਜੇ ਚਤਿਹਦਾਰ ਦੇ ਤੌਰ ਤੇ ਆਪਾਂ ਜਿਹੜਾ ਜਿਹੜਾ ਆਪਣਾ ਕੋਈ ਵੀ ਐਕਸ਼ਨ ਆ ਉਹ ਕੀਤਾ ਜਾਵੇ 328 ਰੂਪਾਂ ਦਾ ਮਾਮਲਾ ਹੋਵੇ ਜਾਂ ਗੁਰਬਖਸ਼ ਪਾਸ਼ਾ ਇਸੇ ਵੀ ਦਾ ਮਾਮਲਾ ਹੋਇਆ ਇਹ ਬਹੁਤ ਸੰਗੀਨ ਜੁਰਮ ਔਰ ਆਪਣੀ ਬਣਾਈ ਹੋਈ ਜਿਹੜੀ ਆਪਣੀ ਐਸਜੀਪੀਸੀਡੀ ਬਣਾਈ ਹੋਈ ਕਮੇਟੀ ਇਸ਼ੂ ਸਿੰਘ ਕਮੇਟੀ ਨੇ ਸਿਫਾਰਸ਼ਾਂ ਤਾਂ ਹੋ ਗਈਆਂ ਕਿ ਉਹਨਾਂ ਤੇ ਕਾਰਵਾਈ ਕੀਤੀ ਜਿੰਨਾ ਲੋਕਾਂ ਦੀ ਜ਼ਿੰਮੇਵਾਰੀ ਸੀ ਕਾਰਵਾਈ ਕਰਨ ਦੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਅਜਿਹੀ ਹਮਾਕਤ ਨਾ ਕਰੇ ਅਰੇ ਬਹੁਤ ਵੱਡੀ ਪਦਵੀ ਹੈ ਜਸਦਰ ਸਾਹਿਬ ਪਰ ਮੈਂ ਸਾਰਿਆਂ ਤੇਰਾਂ ਨੂੰ ਵੀ ਬੇਨਤੀ ਕਰਦਾ ਕਿ ਇਸ ਬੰਦੇ ਵਿੱਚ ਜਿੰਨੀਆਂ ਵੀ ਬਿਆਨਬਾਜ਼ੀਆਂ ਹੋ ਰਹੀਆਂ ਹਨ ਉਹਨਾਂ ਨੂੰ ਇਹਨਾਂ ਦੇ ਖਿਆਲ ਰੱਖਣਾ ਚਾਹੀਦਾ ਹੈ ਕਿ ਇਹ ਉਹ ਪਦਵੀ ਹੈ ਜਿੱਥੇ ਗੁਰਗੱਜ ਸਾਹਿਬ ਬੈਠੇ ਹੈ ਜਿੱਥੇ ਅਕਾਲੀ ਖੂਦਾ ਸਿੰਘ ਸੀ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਇੱਕ ਐਡਾ ਵੱਡਾ ਇੰਸਟੀਚਿਊਸ਼ਨ ਹੈ ਉਹਦੇ ਸੰਬੰਧੇ ਜਦੋਂ ਬਿਆਨਬਾਜ਼ੀ ਕਰਦੇ ਆ ਆਪਾਂ ਨੂੰ ਉਹਦੀ ਮਾਨ ਮਰਿਆਦਾ ਦਾ ਖਿਆਲ ਰੱਖੀ ਆਪਾਂ ਬਾਕੀ ਗੁਰੂ ਸਾਹਿਬ ਮੇਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ